Punjab ਦਾ ਇੱਕ ਹੋਰ Amritpal, ਵਿਵਾਦਾਂ ਨਾਲ ਪੁਰਾਣਾ ਨਾਤਾ, ਮੁਸਲਮਾਨ ਤੋਂ ਬਣਿਆ ਨਿਹੰਗ ਸਿੰਘ! ਕੌਮ ਦੇ ਰਾਖੇ ਨਾਂ ਨਾਲ ਬਣਾਇਆ ਆਪਣਾ ਗਰੁੱਪ। 2022 ਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜ ਚੁੱਕਿਆ ਚੋਣ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਅੱਜ ਵੱਡੇ ਖੁਲਾਸੇ ਹੋਏ ਨੇ। ਇਸ ਕਤਲ ਮਾਮਲੇ ਦਾ ਮਾਸਟਰਮਾਈਂਡ Amritpal ਸਿੰਘ ਮਹਿਰੋਂ ਵਿਦੇਸ਼ ਦੇ ਵਿੱਚ ਫਰਾਰ ਹੋ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਆਰੋਪੀ ਫੜੇ ਗਏ ਨੇ, ਜਿਨ੍ਹਾਂ ਨੇ ਪੁਲਿਸ ਨੂੰ ਕੱਲੀ-ਕੱਲੀ ਗੱਲ ਇਸ ਵਾਰਦਾਤ ਦੇ ਨਾਲ ਸੰਬੰਧਿਤ ਦੱਸੀ ਹੈ। ਪਰ ਪੰਜਾਬ ਦੇ ਵਿੱਚ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਵਾਲਾ Amritpal ਸਿੰਘ ਮਹਿਰੋਂ ਆਖਿਰ ਹੈ ਕੌਣ? Amritpal ਮਹਿਰੋਂ ਦਾ ਜਨਮ ਇੱਕ ਮੁਸਲਿਮ ਪਰਿਵਾਰ ਦੇ ਵਿੱਚ ਹੋਇਆ। ਉਹ ਮੋਗਾ ਦੇ ਪਿੰਡ ਮਹਿਰੋਂ ਦਾ ਰਹਿਣ ਵਾਲਾ ਹੈ। Amritpal ਮਹਿਰੋਂ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਨਿਹੰਗ ਸਿੰਘ ਬਣ ਗਿਆ। ਉਸਨੇ ਕੌਮ ਦੇ ਰਾਖੇ ਨਾਂ ਨਾਲ ਆਪਣਾ ਗਰੁੱਪ ਬਣਾਇਆ। ਫਿਰ 2022 ਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤਰਨਤਾਰਨ ਤੋਂ ਵਿਧਾਨ ਸਭਾ ਦੀ ਚੋਣ ਲੜੀ ਤੇ ਇਸੇ ਦੌਰਾਨ ਦਾਖਲ ਕੀਤੇ ਐਫੀਡੈਵਿਟ ਜ਼ਰੀਏ ਪਤਾ ਲੱਗਿਆ ਕਿ ਮਹਿਰੋਂ ਨੇ ਨਾਨ ਮੈਡੀਕਲ ਦੇ ਵਿੱਚ 12ਵੀਂ ਪਾਸ ਕੀਤੀ ਹੈ। ਇਸ ਤੋਂ ਇਲਾਵਾ 2014 ਚ ਮੋਗਾ ਦੇ ITI ਤੋਂ ਡੀਜ਼ਲ ਮਕੈਨਿਕ ਵਿੱਚ ਡਿਪਲੋਮਾ ਵੀ ਕੀਤਾ ਹੈ। Amritpal ਮਹਿਰੋਂ ਦੇ ਨਾਲ ਕਈ ਵਿਵਾਦ ਵੀ ਜੁੜੇ ਨੇ। ਅੰਮ੍ਰਿਤਸਰ 'ਚ ਹੈਰੀਟੇਜ ਸਟਰੀਟ 'ਚ ਲੱਗੇ ਬੁੱਤ ਤੋੜਨ ਦੇ ਮਾਮਲੇ 'ਚ ਮਹਿਰੋਂ ਦੇ ਖਿਲਾਫ ਧਾਰਾ 427 ਹੇਠ ਪਰਚਾ ਦਰਜ ਹੈ, ਜਦਕਿ ਬਰਨਾਲਾ ਦੇ ਧਨੌਲਾ ਥਾਣੇ ਦੇ ਵਿੱਚ ਵੀ ਉਸ ਦੇ ਖਿਲਾਫ ਧਾਰਾਵਾਂ 323, 341, 506, 148 ਅਤੇ 149 ਤਹਿਤ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਮਹਿਰੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਐਕਟਿਵ ਰਹਿੰਦਾ ਸੀ ਤੇ ਅਸ਼ਲੀਲ ਵੀਡੀਓ ਬਣਾਉਣ ਵਾਲੀਆਂ ਕੁੜੀਆਂ ਨੂੰ ਸਮਝਾਉਂਦਾ ਜਾਂ ਧਮਕੀਆਂ ਦਿੰਦਾ ਅਕਸਰ ਨਜ਼ਰ ਆਉਂਦਾ ਸੀ। ਇਸੇ ਦੇ ਚਲਦਿਆਂ ਮਹਿਰੋਂ ਨੇ ਕੰਚਨ ਕੁਮਾਰੀ ਨੂੰ ਵੀ ਅਸ਼ਲੀਲ ਕੰਟੈਂਟ ਪਾਉਣ ਕਰਕੇ ਮਾਰਨ ਦੀ ਸਾਜ਼ਿਸ਼ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਇਸ ਵਾਰਦਾਤ ਤੋਂ ਬਾਅਦ Amritpal ਸਿੰਘ ਮਹਿਰੋਂ ਫਰਾਰ ਹੈ ਤੇ ਬਠਿੰਡਾ ਪੁਲਿਸ ਉਸ ਨੂੰ ਜਲਦੀ ਡਿਪੋਰਟ ਕਰਵਾਉਣ ਦੀ ਗੱਲ ਕਹਿ ਰਹੀ ਹੈ। Punjab ਦਾ ਇੱਕ ਹੋਰ Amritpal, ਵਿਵਾਦਾਂ ਨਾਲ ਪੁਰਾਣਾ ਨਾਤਾ, ਮੁਸਲਮਾਨ ਤੋਂ ਬਣਿਆ ਨਿਹੰਗ ਸਿੰਘ! ਕੌਮ ਦੇ ਰਾਖੇ ਨਾਂ ਨਾਲ ਬਣਾਇਆ ਆਪਣਾ ਗਰੁੱਪ। 2022 ਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜ ਚੁੱਕਿਆ ਚੋਣ। ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਅੱਜ ਵੱਡੇ ਖੁਲਾਸੇ ਹੋਏ ਨੇ। ਇਸ ਕਤਲ ਮਾਮਲੇ ਦਾ ਮਾਸਟਰਮਾਈਂਡ Amritpal ਸਿੰਘ ਮਹਿਰੋਂ ਵਿਦੇਸ਼ ਦੇ ਵਿੱਚ ਫਰਾਰ ਹੋ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੋ ਆਰੋਪੀ ਫੜੇ ਗਏ ਨੇ, ਜਿਨ੍ਹਾਂ ਨੇ ਪੁਲਿਸ ਨੂੰ ਕੱਲੀ-ਕੱਲੀ ਗੱਲ ਇਸ ਵਾਰਦਾਤ ਦੇ ਨਾਲ ਸੰਬੰਧਿਤ ਦੱਸੀ ਹੈ। ਪਰ ਪੰਜਾਬ ਦੇ ਵਿੱਚ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇਣ ਵਾਲਾ Amritpal ਸਿੰਘ ਮਹਿਰੋਂ ਆਖਿਰ ਹੈ ਕੌਣ?
Amritpal ਮਹਿਰੋਂ ਦਾ ਜਨਮ ਇੱਕ ਮੁਸਲਿਮ ਪਰਿਵਾਰ ਦੇ ਵਿੱਚ ਹੋਇਆ ਹੈ। ਉਹ ਮੋਗਾ ਦੇ ਪਿੰਡ ਮਹਿਰੋਂ ਦਾ ਰਹਿਣ ਵਾਲਾ ਹੈ। Amritpal ਮਹਿਰੋਂ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਨਿਹੰਗ ਸਿੰਘ ਬਣ ਗਿਆ। ਉਸਨੇ ਕੌਮ ਦੇ ਰਾਖੇ ਨਾਂ ਨਾਲ ਆਪਣਾ ਗਰੁੱਪ ਬਣਾਇਆ। ਫਿਰ 2022 ਚ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤਰਨਤਾਰਨ ਤੋਂ ਵਿਧਾਨ ਸਭਾ ਦੀ ਚੋਣ ਲੜੀ ਤੇ ਇਸੇ ਦੌਰਾਨ ਦਾਖਲ ਕੀਤੇ ਐਫੀਡੈਵਿਟ ਜ਼ਰੀਏ ਪਤਾ ਲੱਗਿਆ ਕਿ ਮਹਿਰੋਂ ਨੇ ਨਾਨ ਮੈਡੀਕਲ ਦੇ ਵਿੱਚ 12ਵੀਂ ਪਾਸ ਕੀਤੀ ਹੈ। ਇਸ ਤੋਂ ਇਲਾਵਾ 2014 ਚ ਮੋਗਾ ਦੇ ITI ਤੋਂ ਡੀਜ਼ਲ ਮਕੈਨਿਕ ਵਿੱਚ ਡਿਪਲੋਮਾ ਵੀ ਕੀਤਾ ਹੈ। Amritpal ਮਹਿਰੋਂ ਦੇ ਨਾਲ ਕਈ ਵਿਵਾਦ ਵੀ ਜੁੜੇ ਨੇ। ਅੰਮ੍ਰਿਤਸਰ 'ਚ ਹੈਰੀਟੇਜ ਸਟਰੀਟ 'ਚ ਲੱਗੇ ਬੁੱਤ ਤੋੜਨ ਦੇ ਮਾਮਲੇ 'ਚ ਮਹਿਰੋਂ ਦੇ ਖਿਲਾਫ ਧਾਰਾ 427 ਹੇਠ ਪਰਚਾ ਦਰਜ ਹੈ, ਜਦਕਿ ਬਰਨਾਲਾ ਦੇ ਧਨੌਲਾ ਥਾਣੇ ਦੇ ਵਿੱਚ ਵੀ ਉਸ ਦੇ ਖਿਲਾਫ ਧਾਰਾਵਾਂ 323, 341, 506, 148 ਅਤੇ 149 ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਸ ਤੋਂ ਇਲਾਵਾ ਮਹਿਰੋਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਐਕਟਿਵ ਰਹਿੰਦਾ ਸੀ ਤੇ ਅਸ਼ਲੀਲ ਵੀਡੀਓ ਬਣਾਉਣ ਵਾਲੀਆਂ ਕੁੜੀਆਂ ਨੂੰ ਸਮਝਾਉਂਦਾ ਜਾਂ ਧਮਕੀਆਂ ਦਿੰਦਾ ਅਕਸਰ ਨਜ਼ਰ ਆਉਂਦਾ ਸੀ। ਇਸੇ ਦੇ ਚਲਦਿਆਂ ਮਹਿਰੋਂ ਨੇ ਕੰਚਨ ਕੁਮਾਰੀ ਨੂੰ ਵੀ ਅਸ਼ਲੀਲ ਕੰਟੈਂਟ ਪਾਉਣ ਕਰਕੇ ਮਾਰਨ ਦੀ ਸਾਜ਼ਿਸ਼ ਰਚੀ ਤੇ ਆਪਣੇ ਸਾਥੀਆਂ ਨਾਲ ਮਿਲ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਫਿਲਹਾਲ ਇਸ ਵਾਰਦਾਤ ਤੋਂ ਬਾਅਦ Amritpal ਸਿੰਘ ਮਹਿਰੋਂ ਫਰਾਰ ਹੈ ਤੇ ਬਠਿੰਡਾ ਪੁਲਿਸ ਉਸ ਨੂੰ ਜਲਦੀ ਡਿਪੋਰਟ ਕਰਵਾਉਣ ਦੀ ਗੱਲ ਕਹਿ ਰਹੀ ਹੈ।